ਖਬਰ ਪੜਤਾਲ ਦੇਖ ਰਹੇ ਦੁਨੀਆ ਭਰ ਦੇ ਪੰਜਾਬੀਆਂ ਦਾ ਬਹੁਤ ਸਵਾਗਤ ਹੈ ਤੇ ਅੱਜ ਬਹੁਤ ਅਹਿਮ ਵਿਸ਼ਾ ਹੈ ਖਬਰ ਪੜਤਾਲ ਦਾ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਘੋਸ਼ਿਤ ਕਰ ਦਿੱਤਾ ਗਿਆ ਹੈ ਤੇ ਉਹਨਾਂ ਨੇ ਹੁਕਮ ਦਿੱਤਾ ਹੈ ਕਿ ਉਹ ਪੇਸ਼ ਹੋ ਕੇ ਨਿੱਜੀ ਤੌਰ ਤੇ ਮੁਆਫੀ ਮੰਗਣ। ਹੁਣ ਦੋ ਸਵਾਲ ਵੱਡੇ ਖੜੇ ਹੁੰਦੇ ਨੇ। ਤਨਖਾਹੀਆ ਐਲਾਨੇ ਜਾਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਕਿੱਧਰ ਨੂੰ ਜਾਏਗੀ ਔਰ ਇਹਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਭਵਿੱਖ ਕੀ ਹੈ, ਸਿਆਸੀ ਭਵਿੱਖ ਸ਼੍ਰੋਮਣੀ ਅਕਾਲੀ ਦਲ ਦਾ। ਇਹ ਦੋ ਵੱਡੇ ਸਵਾਲ ਹੈ ਜਿਨ੍ਹਾਂ ਦੇ ਉੱਪਰ ਐਨਾਲਿਸਿਸ, ਵਿਸ਼ਲੇਸ਼ਣ ਲਗਾਤਾਰ ਕੀਤੇ ਜਾਣ ਦੀ ਲੋੜ ਹੈ ਔਰ ਬਹੁਤ ਸਾਰੇ ਜਿਹੜੇ ਬੁੱਧੀਜੀਵੀ ਨੇ, ਸਿਆਣੇ ਲੋਕ ਨੇ, ਜਾਗਰੂਕ ਪੱਤਰਕਾਰ ਨੇ, ਉਹ ਆਪਣੇ ਆਪਣੇ ਹਿਸਾਬ ਦੇ ਨਾਲ ਭਵਿੱਖ ਦੀਆਂ ਸਥਿਤੀਆਂ ਨੂੰ ਦੇਖ ਰਹੇ ਨੇ, ਕਿਉਂਕਿ ਪੰਜਾਬ ਦੀ ਸਿਆਸਤ ਦੇ ਵਿੱਚ ਅਕਾਲੀ ਦਲ ਦੀ ਬਹੁਤ ਵੱਡੀ ਭੂਮਿਕਾ ਰਹੀ ਹੈ ਔਰ ਸਿੱਖ ਪੰਥ 'ਚ, ਸਿੱਖ ਸਿਆਸਤ 'ਚ ਅਕਾਲੀ ਦਲ ਹਮੇਸ਼ਾ ਤੋਂ ਹੀ ਸਭ ਤੋਂ ਮੋਹਰੀ ਰਿਹਾ। ਹੁਣ ਦੋ ਤਿੰਨ ਤਰੀਕੇ ਦੇ ਨਾਲ ਇਹਨਾਂ ਗੱਲਾਂ ਨੂੰ ਅਸੀਂ ਸਮਝ ਸਕਦੇ ਹਾਂ, ਦੇਖ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਸੁਖਬੀਰ ਬਾਦਲ ਦੀ ਸਿਆਸਤ ਕੀ ਰਹੇਗੀ ਤਨਖਾਹੀਆ ਐਲਾਨੇ ਜਾਣ ਤੋਂ ਬਾਅਦ? ਉਂਝ ਤਾਂ ਕੱਲ ਸੁਖਬੀਰ ਬਾਦਲ ਨੇ ਤੁਰੰਤ ਪੋਸਟ ਪਾਈ ਸੋਸ਼ਲ ਮੀਡੀਆ ਤੇ ਕਿ ਨਿਮਾਣੇ ਸਿੱਖ ਦੀ ਤਰ੍ਹਾਂ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵਾਂਗਾ। ਉਹ ਪੇਸ਼ ਹੋਣਗੇ, ਉਹ ਪੇਸ਼ ਹੋਣਗੇ, ਮਾਫੀ ਵੀ ਮੰਗਣਗੇ ਆਪਣੇ ਗੁਨਾਹਾਂ ਦੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਧਾਰਮਿਕ ਸਜ਼ਾ ਕੋਈ ਲਾ ਸਕਦੇ ਨੇ। ਉਹ ਸਜ਼ਾ ਸੁਖਬੀਰ ਬਾਦਲ ਭੁਗਤਣਗੇ ਅਗਰ ਕੋਈ ਲਗਾਈ ਜਾਂਦੀ ਹੈ ਤਾਂ, ਜਿਹਦੀ ਸੰਭਾਵਨਾ ਹੈ। ਹੁਣ ਉਹਦਾ ਅਸਰ ਸੁਖਬੀਰ ਬਾਦਲ ਦੀ ਸਿਆਸਤ ਤੇ ਕੀ ਪਏਗਾ? ਉਸ ਤੋਂ ਪਹਿਲਾਂ ਜਦੋਂ ਤਨਖਾਹੀਆ ਐਲਾਨੇ ਗਏ ਸੁਖਬੀਰ ਸਿੰਘ ਬਾਦਲ, ਜਿਹੜੇ ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਸੀ ਉਹਨਾਂ ਨੇ ਨਾਲ ਹੀ ਸੁਖਬੀਰ ਨੂੰ ਘੇਰ ਲਿਆ, ਭਾਵੇਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਉਹਨਾਂ ਦੇ ਪੁੱਤਰ ਹਰਿੰਦਰਪਾਲ ਚੰਦੂਮਾਜਰਾ, ਭਾਵੇਂ ਬੀਬੀ ਜਗੀਰ ਕੌਰ ਸੀ ਜਾਂ Charanjeet ਬਰਾੜ ਸੀ ਜਾਂ ਹੋਰ ਬਹੁਤ ਸਾਰੇ ਲੀਡਰ ਸੋਸ਼ਲ ਮੀਡੀਆ ਤੇ ਜਿਹੜੇ ਵਡਾਲਾ ਸਾਹਿਬ ਔਰ ਹੋਰ ਲੋਕ ਜਿਹੜੇ ਵਿਰੋਧੀ ਨੇ ਸੁਖਬੀਰ ਬਾਦਲ, ਉਹ ਸਾਰਿਆਂ ਨੇ ਤਨਖਾਹੀਆ ਐਲਾਨੇ ਜਾਣ ਤੋਂ ਬਾਅਦ ਸੁਖਬੀਰ ਬਾਦਲ ਦੇ ਇੱਕ ਦਿਨ ਪੁਰਾਣੇ ਐਕਸ਼ਨ ਨੂੰ ਸਵਾਲਾਂ 'ਚ ਲਿਆ। ਉਹ ਕਹਿੰਦੇ ਸ਼ਾਇਦ ਸੁਖਬੀਰ ਸਿੰਘ ਬਾਦਲ ਨੇ ਇਹ ਸਿਆਸੀ ਰਣਨੀਤੀ ਬਣਾ ਲਈ ਕਿ ਜਦੋਂ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਜਾਊਂਗਾ, ਮੈਂ ਉਸ ਤੋਂ ਪਹਿਲਾਂ ਕਾਰਜਕਾਰੀ ਪ੍ਰਧਾਨ ਬਣਾ ਜਾਂ ਪ੍ਰੋਫੈਸਰ ਬਲਵਿੰਦਰ ਸਿੰਘ ਭੂੰਦੜ ਨੂੰ, ਜਿਹੜੇ ਬੜੇ ਸੀਨੀਅਰ ਲੀਡਰ ਨੇ, ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਨੇ, ਪਾਰਲੀਮੈਂਟਰੀ ਬੋਰਡ ਦੇ ਚੇਅਰਮੈਨ ਨੇ, ਸਕੱਤਰ ਜਨਰਲ ਨੇ ਪਾਰਟੀ ਦੇ, ਪ੍ਰਕਾਸ਼ ਸਿੰਘ ਬਾਦਲ ਦੇ ਬਹੁਤ ਨੇੜੇ ਰਹੇ ਨੇ, ਰਾਜ ਸਭਾ 'ਚ ਰਹੇ ਨੇ, ਪੁਰਾਣੇ ਆਗੂ ਨੇ, ਐਨਐਸਏ ਤਹਿਤ ਪੁਰਾਣੇ ਸਮਿਆਂ ਦੇ ਵਿੱਚ ਜੇਲ੍ਹਾਂ ਕੱਟੀਆਂ।
ਹੁਣ ਸਵਾਲ ਇਹ ਹੈ ਕਿ ਸੁਖਬੀਰ ਬਾਦਲ ਨੇ ਅਸਤੀਫਾ ਨਹੀਂ ਦਿੱਤਾ। ਤਨਖਾਹੀਆ ਘੋਸ਼ਿਤ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕਹਿੰਦੇ ਮੈਂ ਨਿਮਾਣੇ ਸਿੱਖ ਦੀ ਤਰ੍ਹਾਂ ਜਾਊਂਗਾ, ਔਰ ਵਿਰੋਧੀਆਂ ਦਾ ਇਹ ਕਹਿਣਾ ਹੈ ਕਿ ਅਗਰ ਸੁਖਬੀਰ ਬਾਦਲ ਨੇ ਨਿਮਾਣੇ ਸਿੱਖ ਦੀ ਤਰ੍ਹਾਂ ਜਾਣਾ ਹੈ ਤੇ ਉਹ ਅਸਤੀਫਾ ਦੇ ਕੇ ਜਾਣ। ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਭੂੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਤਾ ਤੇ ਇੱਕ ਤਰੀਕੇ ਨਾਲ ਸੁਖਬੀਰ ਬਾਦਲ ਨੇ ਸੇਫ ਰਾਹ ਲੱਭਿਆ। ਇਹ ਵਿਰੋਧੀਆਂ ਦਾ ਇਲਜ਼ਾਮ ਹੈ। ਹੁਣ ਜਦੋਂ ਸੁਖਬੀਰ ਸਿੰਘ ਬਾਦਲ ਦੇ ਖੇਮੇ ਦੀ ਗੱਲ ਸੁਣਦੇ ਹਾਂ, ਸੁਖਬੀਰ ਬਾਦਲ ਦੀ ਸਿਆਸਤ ਇਹਨਾਂ ਗੱਲਾਂ ਨਾਲ ਤੈਅ ਹੋਣੀ ਹੈ ਭਵਿੱਖ ਦੀ। ਡਾਕਟਰ ਦਲਜੀਤ ਸਿੰਘ ਚੀਮਾ ਨੇ ਮੂਹਰੇ ਆ ਕੇ ਗੱਲ ਕੀਤੀ। ਉਹ ਕਹਿੰਦੇ ਸੁਖਬੀਰ ਬਾਦਲ ਇੱਕ ਰਾਤ ਪਹਿਲਾਂ ਸਾਡੇ ਨਾਲ ਬੈਠੇ ਤੇ ਉਹਨਾਂ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੁਣਵਾਈ ਹੈ ਪੰਜ ਸਿੰਘ ਸਾਹਿਬਾਨਾਂ ਦੀ, ਤੇ ਮੈਂ ਉਸ ਤੋਂ ਪਹਿਲਾਂ ਨਿਮਾਣੇ ਸਿੱਖ ਦੀ ਤਰ੍ਹਾਂ ਇਹ ਫੈਸਲਾ ਸੁਣਨਾ ਚਾਹੁੰਦਾ ਤੇ ਮੈਂ ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਨੂੰ ਬਣਾਉਣਾ ਚਾਹੁੰਦਾ। ਤੇ ਦਲਜੀਤ ਚੀਮਾ ਕਹਿੰਦੇ ਅਸੀਂ ਸਾਰਿਆਂ ਨੇ ਸਹਿਮਤੀ ਜਤਾਈ ਤੇ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ। ਹੁਣ ਦਲਜੀਤ ਚੀਮਾ ਕਹਿੰਦੇ ਕਿ ਅਗਰ ਹੁਣ ਸੁਖਬੀਰ ਬਾਦਲ ਕੋਲੇ ਕੋਈ ਤਾਕਤਾਂ ਨਹੀਂ ਹੈ, ਉਹ ਕਹਿੰਦੇ ਤਾਕਤਾਂ ਕਾਰਜਕਾਰੀ ਪ੍ਰਧਾਨ ਕੋਲੇ ਚਲੀਆਂ ਗਈਆਂ, ਉਂਝ ਅਜਿਹਾ ਹੁੰਦਾ ਨਹੀਂ ਕਦੀ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਪ੍ਰਧਾਨ ਨੇ, ਭਾਰਤ ਭੂਸ਼ਣ ਆਸ਼ੂ ਕਾਰਜਕਾਰੀ ਪ੍ਰਧਾਨ ਨੇ, ਪਰ ਫੈਸਲੇ ਰਾਜਾ ਵੜਿੰਗ ਕਰਦੇ ਨੇ। ਕਹਿਣ ਨੂੰ ਲੱਗਦਾ ਹੈ ਵਰਕਿੰਗ ਪ੍ਰੈਜ਼ੀਡੈਂਟ ਦਾ ਮਤਲਬ ਕਿ ਸਾਰੀ ਵਰਕਿੰਗ ਉਹਨੇ ਕਰਨੀ ਹੈ, ਪਰ ਅਸਲ 'ਚ ਫੈਸਲੇ ਪ੍ਰਧਾਨ ਦੀ ਮਰਜ਼ੀ ਨਾਲ ਹੁੰਦੇ ਆ। ਪਰ ਡਾਕਟਰ ਦਲਜੀਤ ਸਿੰਘ ਚੀਮਾ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਸ ਕਰਕੇ ਵਰਕਿੰਗ ਪ੍ਰੈਜ਼ੀਡੈਂਟ ਬਣਾ ਕੇ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਸਾਰੀਆਂ ਤਾਕਤਾਂ ਸੁਖਬੀਰ ਬਾਦਲ ਨੇ ਦਿੱਤੀਆਂ, ਕਿਉਂਕਿ ਅਗਰ ਨਵੇਂ ਸਿਰੇ ਤੋਂ ਪ੍ਰਧਾਨ ਦੀ ਚੋਣ ਕਰਨੀ ਹੈ, ਪਾਰਟੀ ਦਾ ਜਥੇਬੰਦਕ ਢਾਂਚਾ ਨਵੇਂ ਸਿਰੇ ਤੋਂ ਬਣਾਉਣਾ ਹੈ, ਉਸ ਤੋਂ ਪਹਿਲਾਂ ਪਾਰਟੀ ਦਾ ਪ੍ਰਧਾਨ ਚੁਣਿਆ ਜਾਣਾ ਹੈ ਔਰ ਪ੍ਰਧਾਨ ਚੁਣਨ ਦੀ ਪ੍ਰਕਿਰਿਆ ਲੰਬੀ ਹੁੰਦੀ ਹੈ। ਉਹ ਕਹਿੰਦੇ ਬਹੁਤ ਸਾਰੀਆਂ ਪ੍ਰਕਿਰਿਆਵਾਂ ਨੇ, ਇਸ ਕਰਕੇ ਉਹ ਪ੍ਰਕਿਰਿਆਵਾਂ ਨੂੰ ਅੰਜਾਮ ਦੇਣ ਦੇ ਲਈ ਸਾਰੀਆਂ ਤਾਕਤਾਂ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਸੌਂਪੀਆਂ ਗਈਆਂ ਨੇ ਸੁਖਬੀਰ ਸਿੰਘ ਬਾਦਲ ਵੱਲੋਂ। ਹੁਣ ਦੇਖਿਆ ਜਾਵੇ ਤਾਂ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਨੇ, ਕੀ ਸੁਖਬੀਰ ਬਾਦਲ ਦਾ ਹੁਣ ਕੋਈ ਦਖਲ ਨਹੀਂ ਰਹੇਗਾ? ਹਾਂ, ਇਹ ਹੋ ਸਕਦਾ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਕੋਈ ਧਾਰਮਿਕ ਸਜ਼ਾ ਲਾਉਂਦੇ ਨੇ ਕੁਝ ਦਿਨਾਂ ਦੀ, ਤੇ ਉਹਨਾਂ ਦਿਨਾਂ 'ਚ ਸੁਖਬੀਰ ਬਾਦਲ ਫੈਸਲੇ ਲੈਣ ਦੀ ਸਥਿਤੀ ਦੇ ਵਿੱਚ ਨਹੀਂ ਰਹਿਣੇ ਸੀ। ਹੋ ਸਕਦਾ ਸੁਖਬੀਰ ਬਾਦਲ ਨੂੰ ਇਹ ਆਭਾਸ ਹੋਵੇ ਕਿ ਅਗਰ ਮੈਨੂੰ ਕੋਈ ਧਾਰਮਿਕ ਸਜ਼ਾ ਲੱਗਦੀ ਹੈ ਬਤੌਰ ਪ੍ਰਧਾਨ ਪ੍ਰਧਾਨ ਹੁਣ ਵੀ ਨੇ, ਪਰ ਉਹ ਧਾਰਮਿਕ ਸਜ਼ਾ ਦੇ ਦੌਰਾਨ ਅਗਰ ਕੋਈ ਫੈਸਲਾ ਲੈਂਦੇ ਤੇ ਫਿਰ ਕਿੰਤੂ ਪਰੰਤੂ ਹੋਣੇ ਸੀ। ਇਸ ਕਰਕੇ ਸ਼ਾਇਦ ਸੁਖਬੀਰ ਬਾਦਲ ਨੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਬਣਾਤਾ ਵੀ ਜੇ ਕੋਈ ਧਾਰਮਿਕ ਸਜ਼ਾ ਵੀ ਸੁਖਬੀਰ ਬਾਦਲ ਨੂੰ ਲੱਗਦੀ ਹੈ ਤੇ ਫੈਸਲੇ ਬਲਵਿੰਦਰ ਸਿੰਘ ਭੂੰਦੜ ਲੈਂਦੇ। ਹੁਣ ਡਾਕਟਰ ਚੀਮਾ ਕਹਿੰਦੇ ਦੇਖੋ ਜ਼ਿਮਨੀ ਚੋਣਾਂ ਨੇ, ਉਹਦੇ ਸਬੰਧ 'ਚ ਵੀ ਫੈਸਲੇ ਕਈ ਲਏ ਜਾ ਸਕਦੇ ਨੇ, ਡੈਲੀਗੇਟ ਇਜਲਾਸ ਕਦੋਂ ਬੁਲਾਉਣਾ ਹੈ ਉਹਦੇ ਸਬੰਧ ਦੇ ਵਿੱਚ ਫੈਸਲੇ ਲੈਣੇ ਨੇ ਤੇ ਲਏ ਜਾ ਸਕਦੇ ਨੇ। ਇਸ ਕਰਕੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਬਣਾਇਆ। ਹੁਣ ਜਿਹੜਾ ਵੱਡਾ ਸਵਾਲ ਹੈ, ਸੁਖਬੀਰ ਬਾਦਲ ਦੀ ਸਿਆਸਤ ਤੇ ਕੀ ਅਸਰ ਪਏ? ਦੇਖੋ, ਉਹ ਪੇਸ਼ ਹੋਣਗੇ ਕਿਸੇ ਵੀ ਸਮੇਂ, ਅੱਜ ਕੱਲ ਦੋ ਚਾਰ ਦਿਨਾਂ 'ਚ ਉਹ ਪੇਸ਼ ਹੋਣਗੇ, ਮਾਫੀ ਮੰਗਣਗੇ ਗੁਨਾਹਾਂ ਦੀ, ਜਿਹੜੇ ਗੁਨਾਹ ਉਹਨਾਂ ਨੇ ਮੰਨੇ ਆਪਣੀ ਲਿਖੀ ਚਿੱਠੀ 'ਚ ਤੇ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ, ਪੰਜੇ ਤਖਤਾਂ ਦੇ ਜਥੇਦਾਰਾਂ ਨੇ ਪੜ੍ਹ ਕੇ ਸਮਝ ਕੇ ਫੈਸਲਾ ਸੁਣਾਇਆ। ਜਦ ਤੱਕ ਗੁਨਾਹ ਦੀ ਮਾਫੀ ਨਹੀਂ ਮੰਗਦੇ ਤਦ ਤੱਕ ਤਨਖਾਹੀਆ ਰਹਿਣਗੇ। ਹੁਣ ਹੋ ਸਕਦਾ ਜਦੋਂ ਪੇਸ਼ ਹੋ ਕੇ ਗੁਨਾਹ ਦੀ ਮਾਫੀ ਮੰਗਦੇ ਨੇ ਤੇ ਕੋਈ ਧਾਰਮਿਕ ਸਜ਼ਾ ਲਗਾਈ ਜਾਵੇ, ਇਹ ਅਧਿਕਾਰ ਜਥੇਦਾਰ ਸਾਹਿਬਾਨਾਂ ਦਾ। ਹੁਣ ਨਿਸ਼ਚਿਤ ਤੌਰ ਤੇ ਕੋਈ ਨਾ ਕੋਈ ਸਜ਼ਾ ਦੀ ਸੰਭਾਵਨਾ ਹੈ, ਵੱਖ-ਵੱਖ ਬੁੱਧੀਜੀਵੀਆਂ ਦਾ ਕਹਿਣਾ ਹੈ, ਇਹ ਮਰਜ਼ੀ ਹੈ ਜਥੇਦਾਰ ਸਾਹਿਬਾਨਾਂ ਦੀ ਕਿਉਂਕਿ ਉਹ ਸੁਪਰੀਮ ਨੇ। ਹੁਣ ਇਸ ਪੂਰੀ ਪ੍ਰਕਿਰਿਆ ਚੋਂ ਜਦੋਂ ਸੁਖਬੀਰ ਸਿੰਘ ਬਾਦਲ ਬਾਹਰ ਨਿਕਲਦੇ ਨੇ ਤੇ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਨਵੇਂ ਸਿਰੇ ਤੋਂ ਸ਼ੁਰੂ ਹੋ। ਸੁਖਬੀਰ ਸਿੰਘ ਬਾਦਲ ਇੱਕ ਤਰੀਕੇ ਨਾਲ ਲੋਕਾਂ ਦੇ ਵਿੱਚ ਜਾ ਕੇ ਇਹ ਕਹਿਣਗੇ ਕਿ ਮੈਂ ਸਾਰੀਆਂ ਗਲਤੀਆਂ ਦੀ ਮਾਫੀ ਮੰਗ ਕੇ ਆਇਆ, ਗੁਨਾਹ ਕਬੂਲ ਕਰਕੇ ਆਇਆ ਤੇ ਹੁਣ ਮੈਂ ਭਵਿੱਖ 'ਚ ਕੋਈ ਗਲਤੀ ਨਹੀਂ ਕਰਨੀ। ਫਿਰ ਭਾਵੇਂ ਉਹਨਾਂ ਦਾ BJP ਵਿਰੋਧੀ ਸਟੈਂਡ ਹੋਵੇ, ਫਿਰ ਭਾਵੇਂ ਸੁਖਬੀਰ ਸਿੰਘ ਬਾਦਲ ਦਾ ਪੰਥਕ ਏਜੰਡਿਆਂ ਤੇ ਮੁੜਨਾ ਹੋਵੇ, ਇਹ ਵੀ ਦੇਖਣ ਵਾਲੀ ਗੱਲ ਰਹੇਗੀ। ਪਿਛਲੇ ਦਿਨਾਂ 'ਚ ਸੁਖਬੀਰ ਬਾਦਲ ਲਗਾਤਾਰ ਇਹ ਕਹਿੰਦੇ ਰਹੇ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਨੁਮਾਇੰਦਾ ਪਾਰਟੀ, ਇੱਕ ਤਰੀਕੇ ਨਾਲ ਪੰਜਾਬੀ ਪਾਰਟੀ। ਕਿ ਸੁਖਬੀਰ ਬਾਦਲ ਜਦੋਂ ਹੁਣ ਇਸ ਪ੍ਰਕਿਰਿਆ ਚੋਂ ਮੁਆਫੀ ਮੰਗਣ ਤੋਂ ਬਾਅਦ ਇਸ ਪ੍ਰਕਿਰਿਆ ਚੋਂ ਜਦੋਂ ਬਾਹਰ ਆਉਣਗੇ ਤਾਂ ਕੀ ਸਿਰਫ ਤੇ ਸਿਰਫ ਪੰਥਕ ਏਜੰਡੇ ਤੇ ਅੱਗੇ ਵਧਣਗੇ? ਸੁਖਬੀਰ ਬਾਦਲ ਦੀ ਸਿਆਸਤ ਬਦਲੀ ਹੋਏਗੀ ਜਾਂ ਸੁਖਬੀਰ ਬਾਦਲ ਇਸ ਪ੍ਰਕਿਰਿਆ ਤੋਂ ਬਾਅਦ, ਮਾਫੀ ਦੀ ਪ੍ਰਕਿਰਿਆ ਤੋਂ ਬਾਅਦ ਪੂਰੀ ਤਰ੍ਹਾਂ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਫਾਰਗ ਕੀਤੇ ਜਾਣ ਤੋਂ ਬਾਅਦ ਕੀ ਪੰਜਾਬੀ ਪਾਰਟੀ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਨੂੰ ਅੱਗੇ ਵਧਾਉਣਗੇ? ਹੁਣ ਦੋ ਤਰ੍ਹਾਂ ਨਾਲ ਇਹ ਚੀਜ਼ਾਂ ਨੂੰ ਲੋਕ ਦੇਖਦੇ ਨੇ। ਇਹ ਵੀ ਮੰਨਿਆ ਜਾ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਜਿਵੇਂ ਜਿਵੇਂ ਬਲਵਿੰਦਰ ਸਿੰਘ ਭੂੰਦੜ ਪਾਰਟੀ ਨੂੰ, ਪਾਰਟੀ ਦੀ ਕਮਾਂਡ ਆਪਣੇ ਹੱਥ 'ਚ ਲੈਣ, ਹੋ ਸਕਦਾ ਸੁਖਬੀਰ ਸਿੰਘ ਬਾਦਲ ਇੱਕ ਵਾਰ ਪਾਰਟੀ ਦੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣ, ਪਰ ਉਹ ਅਸਤੀਫਾ ਬਹੁਤਾ ਲੰਮਾ ਸਮਾਂ ਨਹੀਂ ਰਹਿਣਾ, ਕਿਉਂਕਿ ਦੁਬਾਰਾ ਚੋਣਾਂ ਦੀ ਦਿਸ਼ਾ ਦੇ ਵਿੱਚ ਅਕਾਲੀ ਦਲ ਨੂੰ ਅੱਗੇ ਵਧਾਇਆ ਜਾ ਸਕਦਾ ਬਲਵਿੰਦਰ ਸਿੰਘ ਭੂੰਦੜ ਵੱਲੋਂ। ਅਜਿਹੇ ਹਾਲਾਤਾਂ 'ਚ ਅਗਰ ਸੁਖਬੀਰ ਸਿੰਘ ਬਾਦਲ ਅਸਤੀਫਾ ਦਿੰਦੇ ਨੇ ਤੇ ਮੁੜ ਪ੍ਰਧਾਨ ਚੁਣ ਲਏ ਜਾਂਦੇ ਨੇ, ਤੇ ਫੇਰ ਘੱਟੋ ਘੱਟ ਜਿਹੜੇ ਉਹ ਵਿਰੋਧੀ ਨੇ, ਜਿਹੜੇ ਕਹਿੰਦੇ ਨੇ ਕਿ ਸਾਨੂੰ ਸੁਖਬੀਰ ਬਾਦਲ ਦੇ ਅਸਤੀਫੇ ਤੋਂ ਘੱਟ ਮਨਜ਼ੂਰ ਕੁਝ ਨਹੀਂ, ਫਿਰ ਉਹਨਾਂ ਦੇ ਉਸ ਸਵਾਲ ਦਾ ਕੋਈ ਜ਼ਿਆਦਾ ਤਰਕ ਨਹੀਂ ਰਹਿ ਜਾਣਾ, ਕਿਉਂਕਿ ਹੁਣ ਵੀ ਸਾਰੇ ਵਿਰੋਧੀ ਇਹੀ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸਿਆਸੀ ਖੇਡ ਖੇਡੀ, ਉਹਨਾਂ ਨੇ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾਤਾ ਤੇ ਖੁਦ ਅਸਤੀਫਾ ਨਹੀਂ ਦਿੱਤਾ। ਹੁਣ ਜਦੋਂ ਬਲਵਿੰਦਰ ਸਿੰਘ ਭੂੰਦੜ ਅਗਲੀਆਂ ਪਾਰਟੀ ਦੀਆਂ ਚੋਣਾਂ ਲਈ ਸਰਗਰਮ ਹੋਣਗੇ, ਕੀ ਉਸ ਤੋਂ ਪਹਿਲਾਂ ਸੁਖਬੀਰ ਬਾਦਲ ਅਸਤੀਫਾ ਦੇ ਸਕਦੇ? ਕੀ ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਪਹਿਲਾਂ ਵੀ ਅਸਤੀਫਾ ਦੇ ਸਕਦੇ ਨੇ? ਅਗਰ ਪਹਿਲਾਂ ਅਸਤੀਫਾ ਦਿੰਦੇ ਨੇ ਤੇ ਸੁਖਬੀਰ ਬਾਦਲ ਦਾ ਕੱਦ ਹੋਰ ਵੱਡਾ ਹੋ ਸਕਦਾ ਹੈ। ਉਹਦੇ ਨਾਲ ਜਿਹੜੇ ਵਿਰੋਧੀ ਨੇ ਸੁਖਬੀਰ ਬਾਦਲ ਦੇ, ਭਾਵੇਂ ਕੁਝ ਸਮੇਂ ਲਈ ਉਹ ਖੁਸ਼ ਹੋਣਗੇ ਕਿ ਸਾਡੀ ਗੱਲ ਮੰਨਣੀ ਪਈ ਸੁਖਬੀਰ ਬਾਦਲ ਨੂੰ, ਅਸੀਂ ਵੀ ਇਹੀ ਚਾਹੁੰਦੇ ਸੀ, ਪਰ ਅਗਰ ਸੁਖਬੀਰ ਬਾਦਲ ਅਸਤੀਫਾ ਨਹੀਂ ਵੀ ਦਿੰਦੇ ਤੇ ਮੁਆਫੀ ਮੰਗ ਕੇ, ਗੁਨਾਹਾਂ ਨੂੰ ਕਬੂਲ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬਾਨਾਂ ਦੇ ਹੁਕਮਾਂ ਦੀ ਪ੍ਰਕਿਰਿਆ ਚੋਂ ਬਾਹਰ ਆ ਕੇ ਉਸ ਤੋਂ ਬਾਅਦ ਵੀ ਅਸਤੀਫਾ ਦੇ ਸਕਦੇ ਨੇ, ਜਦੋਂ ਪ੍ਰੋਫੈਸਰ ਬਲਵਿੰਦਰ ਸਿੰਘ ਭੂੰਦੜ ਚੋਣਾਂ ਦੀ ਦਿਸ਼ਾ 'ਚ ਅੱਗੇ ਵਧਾ ਸਕਦੇ ਨੇ ਸ਼੍ਰੋਮਣੀ ਅਕਾਲੀ ਦਲ। ਹੁਣ ਸੁਖਬੀਰ ਸਿੰਘ ਬਾਦਲ ਭਵਿੱਖ ਦੀ ਸਿਆਸਤ ਕੀ ਪੰਥਕ ਏਜੰਡਿਆਂ ਤੇ ਕਰਨਗੇ? ਉਹ ਪੰਥਕ ਏਜੰਡਿਆਂ ਤੇ ਵਾਪਸ ਆਉਣਗੇ ਕਿ ਮੈਂ ਵਾਪਸ ਚੰਡੀਗੜ੍ਹ ਪੰਜਾਬ ਨੂੰ ਲੈਣ ਦੀ ਲੜਾਈ ਲੜਨੀ ਹੈ, ਮੈਂ ਵਾਪਸ ਪੰਜਾਬੀ ਬੋਲਦੇ ਇਲਾਕਿਆਂ ਨੂੰ ਪੰਜਾਬ 'ਚ ਦੇਣ ਦੀ ਮੰਗ ਕਰਨੀ ਹੈ, ਮੈਂ ਵਾਪਸ ਭਾਵੇਂ ਬਲਵੰਤ ਸਿੰਘ ਰਾਜੋਆਣਾ ਹੈ ਜਾਂ ਸਿੱਖ ਮਸਲੇ ਨੇ, ਮੈਂ ਬਰਾਬਰ ਉਹਨਾਂ ਦੀ ਵਕਾਲਤ ਕਰਨੀ ਹੈ, ਕਿਉਂਕਿ ਬਲਵੰਤ ਸਿੰਘ ਰਾਜੋਆਣਾ ਤੋਂ ਬਿਨਾਂ ਕਈ ਮਾਮਲਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਨੇ ਪਿਛਲੇ ਸਮਿਆਂ 'ਚ ਜ਼ਿਆਦਾ ਸਰਗਰਮੀ ਨਹੀਂ ਦਿਖਾਈ। ਕੀ ਸੁਖਬੀਰ ਬਾਦਲ ਇਹਨਾਂ ਸਾਰੇ ਪੰਥਕ ਤੇ ਧਾਰਮਿਕ ਏਜੰਡਿਆਂ ਤੇ ਵਾਪਸ ਮੁੜਨਗੇ? ਅਗਰ ਵਾਪਸ ਮੁੜਨਗੇ ਤੇ ਇਹਦਾ ਮਤਲਬ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਲੀਕ ਖਿੱਚ ਕੇ, ਵਿਰੋਧ ਵਾਲੀ ਲੀਕ ਖਿੱਚ ਕੇ ਆਪਣੀ ਸਿਆਸਤ ਅੱਗੇ ਵਧਾਉਣ। ਹੁਣ ਇਹਦੇ ਨਾਲ ਸਵਾਲ ਖੜਾ, ਇਸ ਇਸ ਸਭ ਕੁਝ ਤੋਂ ਬਾਅਦ ਜਿਹੜੇ ਸੁਖਬੀਰ ਬਾਦਲ ਤੇ ਨਾਰਾਜ਼ ਨੇ, ਵਿਰੋਧੀ ਨੇ, ਕੀ ਉਹ ਦੁਬਾਰਾ ਸੁਖਬੀਰ ਬਾਦਲ ਦੇ ਹਮਾਇਤੀ ਬਣਨਗੇ ਜਾਂ ਕੀ ਉਹ ਸੁਖਬੀਰ ਬਾਦਲ ਦੇ ਇਸ ਸਜ਼ਾ ਦੀ ਪ੍ਰਕਿਰਿਆ ਚੋਂ ਲੰਘ ਜਾਣ ਤੋਂ ਬਾਅਦ ਸੁਖਬੀਰ ਬਾਦਲ ਨਾਲ ਆਪਣਾ ਮਨਮੁਟਾਵ ਖਤਮ ਕਰ ਲੈਣਗੇ, ਜਾਂ ਉਹਨਾਂ ਦੀ ਨਾਰਾਜ਼ਗੀ ਤੇ ਮਨਮੁਟਾਵ ਸੁਖਬੀਰ ਬਾਦਲ ਨਾਲ ਉਸੇ ਤਰ੍ਹਾਂ ਦਾ ਬਣਿਆ ਰਹੇਗਾ? ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ।
ਅਗਰ ਅਸਤੀਫਾ ਦੇ ਵੀ ਦਿੰਦੇ ਨੇ ਸੁਖਬੀਰ ਸਿੰਘ ਬਾਦਲ ਤੇ ਮੁੜ ਪ੍ਰਧਾਨ ਚੁਣੇ ਜਾਂਦੇ ਨੇ, ਕੀ ਬਾਕੀ ਸਾਰਿਆਂ ਨੂੰ ਫੇਰ ਸੁਖਬੀਰ ਬਾਦਲ ਦੀ ਪ੍ਰਧਾਨਗੀ ਮਨਜ਼ੂਰ ਹੋਏਗੀ ਜਾਂ ਉਹ ਹਜੇ ਵੀ ਇਸ ਮੰਗ ਤੇ ਅੜੇ ਰਹਿਣਗੇ ਕਿ ਸੁਖਬੀਰ ਬਾਦਲ ਪੱਕੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੋਂ ਲਾਂਭੇ ਲੈਣ ਰਹਿਣ ਤੇ ਚੋਣ ਵੀ ਨਾ ਲੜਨ, ਅਗਰ ਅਜਿਹੀ ਨੌਬਤ ਆਉਂਦੀ? ਇਹ ਵੱਡੇ ਸਵਾਲ ਨੇ। ਪਰ ਸੁਖਬੀਰ ਬਾਦਲ ਦੀ ਜਿਹੜੀ ਸਿਆਸਤ ਹੈ, ਉਹ ਇੱਕ ਪਾਸੜ ਸਿਆਸਤ ਸੁਖਬੀਰ ਬਾਦਲ ਨੂੰ ਕਰਨੀ ਪੈਣੀ ਹੈ, BJP ਦੇ ਵਿਰੋਧ ਦੀ ਸਿਆਸਤ ਕਰਨੀ ਪੈਣੀ ਹੈ ਅਗਰ ਉਹ ਪੰਥਕ ਸਿਆਸਤ ਦੇ ਨਾਲ ਅੱਗੇ ਵਧਣਾ ਚਾਹੁੰਦੇ। ਤੇ ਇਸ ਪੂਰੀ ਪ੍ਰਕਿਰਿਆ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਜਾਂ ਸਰਬਜੀਤ ਸਿੰਘ ਖਾਲਸਾ, ਇਹ ਜਿਹੜੀ ਇੱਕ ਹੋਰ ਵਿਰੋਧੀ ਧਿਰ ਹੈ ਸੁਖਬੀਰ ਸਿੰਘ ਬਾਦਲ ਦੀ, ਉਹਨਾਂ ਪ੍ਰਤੀ ਸੁਖਬੀਰ ਸਿੰਘ ਬਾਦਲ ਦਾ ਰਵੱਈਆ ਕੀ ਬਦਲੇਗਾ ਜਾਂ ਸੁਖਬੀਰ ਸਿੰਘ ਬਾਦਲ ਉਸੇ ਪੁਰਾਣੀ ਲੀਹ ਤੇ ਰਹਿਣਗੇ ਕਿ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਇਹਨਾਂ ਤੇ ਪੋਲੀਟੀਕਲ ਤੌਰ ਤੇ ਉਹ ਅਟੈਕ ਕਰਨਗੇ? ਇਹ ਸੁਖਬੀਰ ਸਿੰਘ ਬਾਦਲ ਦੀ ਸਿਆਸੀ ਭਵਿੱਖ ਨੂੰ ਤੈਅ ਕਰਨ ਵਾਲੀਆਂ ਗੱਲਾਂ ਹੋਣ। ਹੁਣ ਜਿੱਥੋਂ ਤੱਕ ਗੱਲ ਰਹੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਕਿੰਨੀ ਦੇਰ ਕਾਰਜਕਾਰੀ ਪ੍ਰਧਾਨ ਰਹਿੰਦੇ ਨੇ? ਕਿ ਬਤੌਰ ਕਾਰਜਕਾਰੀ ਪ੍ਰਧਾਨ ਉਹ ਇੰਡੀਪੈਂਡੈਂਟ ਆਜ਼ਾਦੀ ਵਾਲੇ ਫੈਸਲੇ ਕਰਦੇ ਨੇ, ਜਿਵੇਂ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਸਾਰੀਆਂ ਤਾਕਤਾਂ ਉਹਨਾਂ ਨੂੰ ਦੇ ਦਿੱਤੀਆਂ? ਕਿ ਬਲਵਿੰਦਰ ਸਿੰਘ ਭੂੰਦੜ ਇੱਕ ਮਜ਼ਬੂਤ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਉਹਨਾਂ ਨਾਰਾਜ਼ ਅਕਾਲੀਆਂ ਨੂੰ ਦੁਬਾਰਾ ਪਾਰਟੀ ਦੀ ਮੁੱਢਲੀ ਲਾਈਨ 'ਚ ਸ਼ਾਮਲ ਕਰ ਸਕਣਗੇ ਜਾਂ ਦੁਬਾਰਾ ਜਿਹੜਾ ਸੁਖਬੀਰ ਬਾਦਲ ਜਾਂ ਬਾਦਲ ਪਰਿਵਾਰ ਦਾ ਵਿਰੋਧ ਹੈ ਕੁਝ ਨਾਰਾਜ਼ ਅਕਾਲੀਆਂ ਵੱਲੋਂ, ਕੀ ਉਹਨਾਂ ਨੂੰ ਸਮਝਾਉਣ 'ਚ ਕਾਮਯਾਬ ਹੋਣਗੇ ਕਿ ਜਦੋਂ ਸੁਖਬੀਰ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਚੁੱਕੇ, ਗੁਨਾਹ ਕਬੂਲ ਕਰ ਲਏ, ਮਾਫੀ ਮੰਗ ਲਈ, ਜਥੇਦਾਰ ਸਾਹਿਬਾਨਾਂ ਦੇ ਹੁਕਮ ਮਨਜ਼ੂਰ ਕਰਕੇ ਸੁਖਬੀਰ ਬਾਦਲ ਨਿਕਲੇ ਨੇ, ਕੀ ਭੁੱਲ ਬਖਸ਼ਾਉਣ ਮਾਫੀਆਂ ਤੋਂ ਬਾਅਦ ਨਾਰਾਜ਼ ਅਕਾਲੀ ਸੁਖਬੀਰ ਬਾਦਲ ਨੂੰ ਪ੍ਰਵਾਨ ਕਰ ਲੈਣਗੇ ਜਦੋਂ ਜਥੇਦਾਰ ਸਾਹਿਬਾਨਾਂ ਦੇ ਸਾਰੇ ਹੁਕਮ ਮੰਨਣ ਤੋਂ ਬਾਅਦ ਸੁਖਬੀਰ ਬਾਦਲ ਮੁੜ ਸਿਆਸਤ ਚ ਆਉਣਗੇ? ਇਹਦੇ ਨਾਲ ਤੈਅ ਹੋਏਗੀ ਸ਼੍ਰੋਮਣੀ ਅਕਾਲੀ ਦਲ ਦੀ ਭਵਿੱਖ ਦੀ ਸਿਆਸਤ। ਹੁਣ ਇਹਦੇ ਨਾਲ ਦੋ ਤਿੰਨ ਸਵਾਲ ਹੋਰ ਜੁੜਦੇ। ਚਾਰ ਜ਼ਿਮਨੀ ਚੋਣਾਂ ਬਹੁਤ ਨੇੜੇ ਨੇ। ਇਹਨਾਂ ਚਾਰ ਜ਼ਿਮਨੀ ਚੋਣਾਂ 'ਚ ਜਦੋਂ ਸੁਖਬੀਰ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਉਤਰੇਗਾ, ਕਿ ਪੰਜਾਬ ਦੇ ਸਿੱਖ ਵੋਟਰ, ਪੰਥਕ ਵੋਟਰ ਸ਼੍ਰੋਮਣੀ ਅਕਾਲੀ ਦਲ ਦੀਆਂ ਪੁਰਾਣੀਆਂ ਗਲਤੀਆਂ ਨੂੰ ਮਾਫ ਕਰ ਦੇਣਗੇ?
ਚੰਡੀਗੜ੍ਹ ਪੰਜਾਬ ਨੂੰ ਲੈਣ ਲਈ ਬਹੁਤਾ ਸੰਘਰਸ਼ ਨਹੀਂ ਹੋਇਆ। ਜਿੰਨੀ ਦੇਰ ਅਕਾਲੀ BJP ਦੀ ਸਾਂਝ ਰਹੀ, ਬਹੁਤ ਸਾਰੇ ਸਿੱਖ ਮੁੱਦਿਆਂ ਤੋਂ ਅਕਾਲੀ ਦਲ ਅੱਖਾਂ ਬੰਦ ਕਰਕੇ ਵਿਚਰਦਾ ਰਿਹਾ। ਕਿ ਜਿਹੜੇ ਵੋਟਰ ਨੇ ਪੰਜਾਬ ਦੇ, ਚਾਰ ਜ਼ਿਮਨੀ ਚੋਣਾਂ ਦਰਮਿਆਨ ਗਿੱਦੜਬਾਹਾ ਦੇ ਵੋਟਰ, ਡੇਰਾ ਬਾਬਾ ਨਾਨਕ ਹੈ, ਸ੍ਰੀ ਡੇਰਾ ਬਾਬਾ ਨਾਨਕ, ਚੱਬੇਵਾਲ ਔਰ ਬਰਨਾਲਾ, ਇਹਨਾਂ ਚਾਰ ਹਲਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਪਰਸੈਂਟੇਜ ਕਿੱਥੇ ਜਾਂਦੀ ਹੈ ਜਦੋਂ ਸੁਖਬੀਰ ਬਾਦਲ ਮਾਫੀ ਮੰਗ ਕੇ ਪੂਰੀ ਪ੍ਰਕਿਰਿਆ ਚੋਂ ਬਾਹਰ ਨਿਕਲਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਚੋਣਾਂ 'ਚ ਜਾਂਦਾ। ਸੋ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਇਹਨਾਂ ਚਾਰ ਜ਼ਿਮਨੀ ਚੋਣਾਂ ਤੋਂ ਬਾਅਦ ਤੈਅ ਹੋਏਗਾ ਕਿ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ 'ਚ ਜਦੋਂ ਇਹ ਚੋਣਾਂ ਲੜੀਆਂ ਜਾਂਦੀਆਂ ਨੇ, ਕਿਉਂਕਿ ਸੰਭਾਵਨਾ ਘੱਟ ਹੈ ਕਿ ਇਹਨਾਂ ਜ਼ਿਮਨੀ ਚੋਣਾਂ ਤੋਂ ਪਹਿਲਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਵੇਂ ਸਿਰਿਓਂ ਵੋਟਾਂ ਹੋ ਜਾਣ। ਹੋ ਵੀ ਸਕਦੀਆਂ ਅਗਰ ਪ੍ਰੋਫੈਸਰ ਬਲਵਿੰਦਰ ਸਿੰਘ ਅਗਰ ਬਲਵਿੰਦਰ ਸਿੰਘ ਭੂੰਦੜ ਚਾਹਣ ਕਿ ਅਸੀਂ ਅਗਲੇ ਡੇਢ ਦੋ ਮਹੀਨਿਆਂ ਦੇ ਵਿੱਚ ਵੋਟਾਂ ਕਰਾਉਣੀਆਂ ਨੇ ਤੇ ਉਹ ਪ੍ਰਕਿਰਿਆ ਸ਼ੁਰੂ ਕਰ ਸਕਦੇ। ਪਰ ਕਿਉਂਕਿ ਸਾਰੇ ਮੰਤਰੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਹੈ, ਮੰਤਰੀਆਂ ਦੇ ਨਾਲ ਵੀ ਕਈ ਸਵਾਲ ਜੁੜਦੇ ਨੇ। ਮਨਪ੍ਰੀਤ ਬਾਦਲ ਦੋ ਹਜ਼ਾਰ ਸੱਤ ਤੋਂ ਬਾਰਾਂ ਤੱਕ ਮੰਤਰੀ ਰਹੇ, ਬਾਰਾਂ ਤੋਂ ਪਹਿਲਾਂ ਉਹਨਾਂ ਨੇ ਅਸਤੀਫਾ ਦਿੱਤਾ। ਕੀ ਮਨਪ੍ਰੀਤ ਬਾਦਲ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਨੇ ਜਲਦ ਤੋਂ ਜਲਦ? ਆਦੇਸ਼ ਪ੍ਰਤਾਪ ਸਿੰਘ ਕੈਰੋਂ ਅਕਾਲੀ ਦਲ ਤੋਂ ਵੱਖ ਕਰ ਦਿੱਤੇ ਗਏ ਸੀ। ਉਂਝ ਮੈਨੂੰ ਇਹ ਲੱਗਦਾ ਕਿ ਭਾਵੇਂ ਮਨਪ੍ਰੀਤ ਬਾਦਲ ਨੇ, ਭਾਵੇਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਜਾਂ ਅਕਾਲੀ ਦਲ ਦੇ ਹੋਰ ਸਾਬਕਾ ਮੰਤਰੀ ਨੇ, ਭਾਵੇਂ ਹੁਣ ਉਹ ਸੁਖਬੀਰ ਬਾਦਲ ਦੇ ਨਾਲ ਹੈ ਜਾਂ ਕਿਸੇ ਹੋਰ ਖੇਮੇ 'ਚ ਨੇ, ਉਹ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ, ਭਾਵੇਂ ਸੁਖਬੀਰ ਬਾਦਲ ਹੈ ਜਾਂ ਦੂਸਰੇ ਨੇ। ਹਰ ਸਿੱਖ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਜਾਂ ਗੈਰ ਰਾਜਨੀਤਿਕ ਕੋਈ ਮੈਂਬਰ ਨਹੀਂ ਵੀ ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਹਰ ਕਿਸੇ ਨੂੰ ਪ੍ਰਵਾਨ ਹੈ। ਇਸ ਕਰਕੇ ਜਾਣਗੇ ਤਾਂ ਸਾਰੇ। ਔਰ ਇਹਨਾਂ ਸਾਰਿਆਂ ਦੇ ਜਾਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਲੋਕਾਂ ਦੀਆਂ ਭਾਵਨਾਵਾਂ ਕਿਸ ਰੂਪ 'ਚ ਵੋਟਾਂ ਦੇ ਵਿੱਚ ਸਾਨੂੰ ਦਿਖਦੀਆਂ ਨੇ, ਵੋਟਾਂ ਦੇ ਨਤੀਜੇ ਦੇ ਤੌਰ ਦੇ ਉੱਤੇ ਜਿਹੜਾ ਅੰਕੜਾ ਆਉਂਦਾ ਹੈ, ਉਹਦੇ ਤੋਂ ਇਹ ਤੈਅ ਹੋਏਗਾ ਵੀ ਕੀ ਲੋਕਾਂ ਨੇ ਸੁਖਬੀਰ ਬਾਦਲ ਦੀ ਮਾਫੀ, ਮੰਤਰੀਆਂ ਦੀ ਮਾਫੀ, ਵਿਰੋਧੀਆਂ ਦੀ ਮਾਫੀ ਔਰ ਜਥੇਦਾਰ ਸਾਹਿਬਾਨਾਂ ਦੇ ਹੁਕਮਾਂ ਤੋਂ ਬਾਅਦ ਸਾਰੀਆਂ ਗਲਤੀਆਂ ਭੁੱਲਾਂ ਬਖਸ਼ਾਉਣ ਤੋਂ ਬਾਅਦ ਨਿਕਲੀ ਅਕਾਲੀ ਲੀਡਰਸ਼ਿਪ ਨੂੰ ਕੀ ਲੋਕਾਂ ਨੇ ਦੁਬਾਰਾ ਪ੍ਰਵਾਨ ਕੀਤਾ ਕਿ ਹਾਂ ਹੁਣ ਇਹ ਨੁਮਾਇੰਦੇ ਅਸੀਂ ਪੁਰਾਣੀਆਂ ਗਲਤੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੁੱਲਾਂ ਬਖਸ਼ਾ ਆਏ ਤੇ ਅਸੀਂ ਪੁਰਾਣੀਆਂ ਗਲਤੀਆਂ 'ਚ ਨਾ ਪੈਂਦੇ ਹੋਏ ਇਹਨਾਂ ਦੇ ਭਵਿੱਖ ਦੇ ਏਜੰਡੇ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਵੋਟ ਪਾਉਂਦੇ ਆ, ਕੀ ਅਜਿਹਾ ਹੋਏਗਾ ਇਹਦੇ ਤੇ ਤੈਅ ਕਰੇਗਾ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ।
ਪਰ ਅਗਲੀਆਂ ਚਾਰ ਜ਼ਿਮਨੀ ਚੋਣਾਂ ਤੋਂ ਪਹਿਲਾਂ ਪੂਰੀ ਕੋਸ਼ਿਸ਼ ਕਾਂਗਰਸ ਦੀ, BJP ਦੀ ਔਰ ਆਮ ਆਦਮੀ ਪਾਰਟੀ ਦੀ ਹੋਣੀ ਹੈ ਕਿ ਕਿਸੇ ਵੀ ਕੀਮਤ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ 'ਚ ਮੁੜ ਖੜਾ ਨਾ ਹੋਵੇ। ਪਰ ਹੁਣ ਵਿਰੋਧੀਆਂ ਦੀ ਪੂਰੀ ਕੋਸ਼ਿਸ਼ ਹੋਣੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਦੱਬ ਕੇ ਸਿਆਸੀ ਤੌਰ ਤੇ ਭੰਡਿਆ ਜਾਵੇ ਔਰ ਬਾਰ-ਬਾਰ ਕਿਹਾ ਜਾਵੇ ਕਿ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ। ਹੁਣ ਅਗਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦਿੰਦੇ ਨੇ ਤੇ ਮੈਨੂੰ ਲੱਗਦਾ ਹੈ ਅਗਰ ਉਹ ਅਸਤੀਫਾ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ ਨੇ ਤੇ ਸੁਖਬੀਰ ਸਿੰਘ ਬਾਦਲ ਇਹ ਪ੍ਰਭਾਵ ਦੇਣ ਦੇ ਵਿੱਚ ਉਹ ਕਾਮਯਾਬ ਹੋ ਜਾਣਗੇ ਕਿ ਮੈਂ ਬਿਲਕੁਲ ਕਿਸੇ ਅਹੁਦੇ ਦਾ ਲਾਲਚੀ ਨਹੀਂ ਹਾਂ। ਬਾਕੀ ਉਹਨਾਂ ਦੀ ਮਰਜ਼ੀ ਹੈ, ਕਿਉਂਕਿ ਉਹਨਾਂ ਦੇ ਪਾਰਟੀ ਦੇ ਦੂਸਰੇ ਮੈਂਬਰਾਂ ਨੇ ਵੀ ਉਹਨਾਂ ਨੂੰ ਸਮਝਾਉਣਾ ਹੈ। ਹਾਲਾਂਕਿ ਜ਼ਰੂਰੀ ਨਹੀਂ ਕਿ ਅਗਰ ਕੋਈ ਵਿਅਕਤੀ ਕਿਸੇ ਅਹੁਦਿਆਂ ਤੇ ਹੈ ਕਿ ਉਹ ਨਿਮਾਣੇ ਸਿੱਖ ਦੇ ਤੌਰ ਤੇ ਨਹੀਂ ਜਾ ਸਕਦਾ। ਮੇਰਾ ਇਹ ਮੰਨਣਾ ਹੈ ਕਿ ਅਗਰ ਉਹ ਅਸਤੀਫਾ ਦੇ ਕੇ ਚਲੇ ਜਾਂਦੇ ਨੇ ਤੇ ਉਹਨਾਂ ਦੀ ਮਾਫੀ, ਉਹਨਾਂ ਦੇ ਗੁਨਾਹ ਕਬੂਲਣ ਦੀ ਪ੍ਰਕਿਰਿਆ ਨੂੰ ਲੋਕ ਹੋਰ ਗੰਭੀਰਤਾ ਦੇ ਨਾਲ ਲੈਣਗੇ। ਹਾਲਾਂਕਿ ਪੰਜ ਸਿੰਘ ਸਾਹਿਬਾਨਾਂ ਦੇ ਆਖਰੀ ਫੈਸਲੇ ਨੇ, ਜਦੋਂ ਸੁਖਬੀਰ ਬਾਦਲ ਪੇਸ਼ ਹੁੰਦੇ ਨੇ ਤੇ ਜਥੇਦਾਰ ਸਾਹਿਬਾਨ ਕੀ ਹੁਕਮ ਦਿੰਦੇ ਨੇ ਮੰਤਰੀਆਂ ਦੇ ਵੀ ਪੇਸ਼ ਹੋ ਕੇ ਮਾਫੀ ਮੰਗਣ ਤੋਂ ਬਾਅਦ, ਔਰ ਨਾਰਾਜ਼ ਅਕਾਲੀਆਂ ਨੂੰ ਵੀ ਉਹ ਕੀ ਹੁਕਮ ਦਿੰਦੇ ਨੇ ਜਥੇਦਾਰ ਸਾਹਿਬਾਨ, ਕੀ ਕੋਈ ਏਕਤਾ ਦਾ ਹੁਕਮ ਦਿੰਦੇ ਨੇ? ਹਾਲਾਂਕਿ ਅਗਰ ਕੋਈ ਏਕਤਾ ਦਾ ਹੁਕਮ ਦਿੰਦੇ ਨੇ ਫਿਰ ਤਾਂ ਸਾਰਿਆਂ ਨੂੰ ਮੰਨਣਾ ਪੈਣਾ। ਪਰ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਐਡੀ ਆਸਾਨ ਨਹੀਂ ਹੈ। ਸੁਖਬੀਰ ਸਿੰਘ ਬਾਦਲ ਨੂੰ ਬੋਚ-ਬੋਚ ਕੇ ਚੱਲਣਾ ਪਏਗਾ। ਸੁਖਬੀਰ ਸਿੰਘ ਬਾਦਲ ਲਈ ਹਜੇ ਆਉਣ ਵਾਲਾ ਰਾਹ ਓਡਾ ਆਸਾਨ ਨਹੀਂ ਹੈ ਜਿੰਨਾ ਕਈ ਧਿਰਾਂ ਨੂੰ ਲੱਗ ਰਿਹਾ। ਸੁਖਬੀਰ ਬਾਦਲ ਅੱਗੇ ਚੁਣੌਤੀਆਂ ਲਗਾਤਾਰ ਬਰਕਰਾਰ ਰਹਿਣਗੀਆਂ ਔਰ ਸ਼੍ਰੋਮਣੀ ਅਕਾਲੀ ਦਲ ਅੱਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੈਲੰਜ ਰਹੇਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਬਤੌਰ ਪਾਰਟੀ ਏਜੰਡਾ ਕੀ ਰਹਿੰਦਾ ਔਰ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਪੁਰਾਣੀਆਂ ਗਲਤੀਆਂ ਤੋਂ ਬਾਅਦ, ਭੁੱਲਾਂ ਬਖਸ਼ਾਉਣ ਤੋਂ ਬਾਅਦ ਭਵਿੱਖ ਦੇ ਟੀਚੇ ਲਈ ਭਰੋਸੇਯੋਗ ਪਾਰਟੀ ਮੰਨਦੇ ਨੇ। ਇਹ ਸਾਰਾ ਕੁਝ ਤੈਅ ਕਰੇਗਾ ਅਕਾਲੀ ਦਲ ਦੀ ਸਿਆਸਤ, ਸੁਖਬੀਰ ਬਾਦਲ ਦੀ ਸਿਆਸਤ ਔਰ ਪੰਜਾਬ ਦੇ ਰਾਜਨੀਤਿਕ ਭਵਿੱਖ ਨੂੰ, ਕਿਉਂਕਿ ਅਗਰ ਅਕਾਲੀ ਦਲ ਕਮਜ਼ੋਰ ਹੁੰਦਾ ਤੇ ਪੰਜਾਬ ਦੇ ਵਿੱਚ BJP, ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਵਿੱਚ ਤਿਕੋਣਾ ਮੁਕਾਬਲਾ ਭਵਿੱਖ 'ਚ ਨਜ਼ਰ ਆਉਂਦਾ ਹੈ।
ਸੋ ਇਹ ਸੰਭਾਵਨਾਵਾਂ ਹਜੇ ਘੱਟ ਲੱਗਦੀਆਂ ਨੇ ਕਿ ਸੁਖਬੀਰ ਸਿੰਘ ਬਾਦਲ BJP ਦੇ ਨਾਲ ਮਿਲ ਕੇ ਚੱਲਣ ਦੀ ਸਿਆਸਤ ਭਵਿੱਖ 'ਚ ਕਰਨਗੇ, ਕਿਉਂਕਿ BJP ਦੀ ਸਾਂਝ ਕਰਕੇ ਸ਼੍ਰੋਮਣੀ ਅਕਾਲੀ ਦਲ ਬਹੁਤ ਸਾਰੇ ਮੁੱਦਿਆਂ ਤੇ ਪਛੜਿਆ। ਭਾਵੇਂ ਸੁਮੇਧ ਸਿੰਘ ਸੈਣੀ ਵਰਗੇ ਅਫਸਰ ਨੂੰ ਡੀਜੀਪੀ ਲਾਉਣ ਦੀ ਗੱਲ ਹੋਵੇ, ਜਿੱਥੇ BJP ਦਾ ਵੀ ਪ੍ਰਭਾਵ ਰਿਹਾ ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਲਈ। ਅਗਰ ਇਕੱਲੇ ਅਕਾਲੀ ਦਲ ਦੀ ਸਰਕਾਰ ਹੁੰਦੀ ਤੇ ਸ਼ਾਇਦ ਸੁਮੇਧ ਸਿੰਘ ਸੈਣੀ ਡੀਜੀਪੀ ਨਾ ਲੱਗਦਾ। ਬਹੁਤ ਸਾਰੇ ਫੈਸਲੇ ਸੀ ਜਿਨ੍ਹਾਂ ਦੇ ਵਿੱਚ BJP ਦੀ ਭੂਮਿਕਾ ਸੀ, ਪਰ ਹੁਣ ਜਦੋਂ ਸਰਕਾਰ ਦੀਆਂ ਕਾਰਗੁਜ਼ਾਰੀਆਂ ਔਰ ਜ਼ਿੰਮੇਵਾਰੀਆਂ ਦੀ ਗੱਲ ਹੈ ਤੇ ਹਰ ਕੋਈ ਸਿਰਫ ਤੇ ਸਿਰਫ ਅਕਾਲੀ ਦਲ ਦੀ ਭੂਮਿਕਾ ਨੂੰ ਦੇਖ ਰਿਹਾ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਭਵਿੱਖ 'ਚ ਸੁਖਬੀਰ ਬਾਦਲ BJP ਦੇ ਨਾਲ ਮਿਲ ਕੇ ਆਪਣੀ ਸਿਆਸਤ ਨੂੰ ਅੱਗੇ ਵਧਾਉਣਗੇ ਜਾਂ ਅਕਾਲੀ ਦਲ। ਸੋ ਉਸ ਤੋਂ ਬਿਨਾਂ ਅਕਾਲੀ ਦਲ ਕੀ ਪੰਜਾਬ ਦੀਆਂ ਪਹਿਲੀਆਂ ਦੋ ਜਾਂ ਤਿੰਨ ਪਾਰਟੀਆਂ 'ਚ ਸ਼ਾਮਲ ਹੁੰਦਾ, ਕਿਉਂਕਿ ਪਿਛਲੀਆਂ ਚੋਣਾਂ 'ਚ ਅਕਾਲੀ ਦਲ ਚੌਥੇ ਨੰਬਰ ਤੇ। ਸੋ ਇਸ ਕਰਕੇ ਸੁਖਬੀਰ ਬਾਦਲ ਦੀ ਮੁਆਫੀ ਦੀ ਪ੍ਰਕਿਰਿਆ ਔਰ ਸ਼੍ਰੋਮਣੀ ਅਕਾਲੀ ਦਲ, ਇਹਨਾਂ ਦੀ ਅਗਲੀਆਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਪ੍ਰਾਪਤੀ, ਪੋਲੀਟੀਕਲ ਤੌਰ ਤੇ ਲੋਕ ਕਿੰਨਾ ਕੁ ਵੋਟ ਪਰਸੈਂਟ ਦਿੰਦੇ ਨੇ, ਉਸ ਤੋਂ ਬਾਅਦ ਅਸਲ ਤਸਵੀਰ ਪੰਜਾਬ 'ਚ ਤੈਅ ਹੋਏਗੀ। ਸੋ ਫਿਲਹਾਲ ਖਬਰ ਪੜਤਾਲ ਦੇ ਇਸ ਵਿਸ਼ੇਸ਼ ਐਪੀਸੋਡ ਦੇ ਵਿੱਚ ਇੰਨਾ ਹੀ। ਕੱਲ੍ਹ ਇੱਕ ਵਾਰ ਫਿਰ ਬਿਲਕੁਲ ਨਵੇਂ ਅਤੇ ਤਾਜ਼ੇ ਅਪਡੇਟਸ ਦੇ ਨਾਲ ਹਾਜ਼ਰ ਹੋਵਾਂਗੇ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਹਰ ਪੱਖ ਦਾ ਸਵਾਗਤ ਹੈ, ਔਰ ਉਹਨਾਂ ਦੀ ਹਰ ਗੱਲ ਮੈਂ ਅਗਲੇ ਪ੍ਰੋਗਰਾਮ ਦੇ ਵਿੱਚ ਅੱਗੇ ਵਧਾਵਾਂਗੇ। ਕਿਸੇ ਵੀ ਅਸਹਿਮਤੀ ਲਈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।